ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ Avneet kour ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA। ਤੇ ਆਓ ਜੀ, ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਤਲਬੀ ਰਾਜਨੀਤੀ ਨੂੰ ਪੰਥਕ ਮਰਿਆਦਾ ਦੀ ਯਾਦ ਦਿਵਾਉਂਦਾ ਇਤਿਹਾਸਕ ਸੰਦੇਸ਼। ਸਿੱਖੀ ਸਿਰਫ ਧਰਮ ਨਹੀਂ, ਸਮਾਜ ਪ੍ਰਤੀ ਨੈਤਿਕ ਅਤੇ ਮਨੁੱਖੀ ਜ਼ਿੰਮੇਵਾਰੀ ਹੈ। ਤੀਜਾ, ਦੇਸ਼ ਦੇ ਲੋਕਨੀਤੀ ਗਣਤੰਤਰ ਦੇ ਵਿੱਚ sikh ਸੁਤੰਤਰਤਾ ਦਾ ਬੀਜ ਕਿਉਂ ਹੈ ਅੱਜ ਵੀ ਜ਼ਰੂਰੀ। ਤੇ ਆਓ ਜੀ, ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਿੱਖੀ ਨੂੰ ਅਕਸਰ ਅਸੀਂ ਸਿਰਫ ਧਾਰਮਿਕ ਕਰਮਕਾਂਡਾਂ, ਪਹਿਰਾਵੇ ਜਾਂ ਰਸਮਾਂ ਤੱਕ ਸੀਮਤ ਕਰ ਲੈਂਦੇ ਹਾਂ, ਪਰ ਅਸਲ ਵਿੱਚ ਸਿੱਖੀ ਮਨੁੱਖ ਨੂੰ ਸਮਾਜ ਨਾਲ ਜੋੜਨ ਵਾਲੀ ਇੱਕ ਜੀਵੰਤ ਸੋਚ ਹੈ, ਜੋ ਹਰ ਯੁੱਗ ਵਿੱਚ ਮਨੁੱਖਤਾ ਦੀ ਅਗਵਾਈ ਕਰਦੀ ਆਈ ਹੈ। ਅੱਜ ਦੇ ਸਮੇਂ ਵਿੱਚ ਜਦੋਂ ਸਵਾਰਥ, ਅਨਿਆਏ ਅਤੇ ਬੇਪਰਵਾਹੀ ਵੱਧ ਰਹੀ ਹੈ, ਸਿੱਖੀ ਦੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਣਾ ਅਤੇ ਜੀਵਨ ਵਿੱਚ ਲਾਗੂ ਕਰਨਾ ਪਹਿਲਾਂ ਤੋਂ ਵੀ ਜ਼ਿਆਦਾ ਜ਼ਰੂਰੀ ਹੋ ਗਿਆ ਹੈ। sikh ਹੋਣਾ ਸਿਰਫ ਪਛਾਣ ਨਹੀਂ, ਬਲਕਿ ਸਮਾਜ ਪ੍ਰਤੀ ਇੱਕ ਨੈਤਿਕ ਫਰਜ਼ ਹੈ। ਤੇ ਆਓ ਜੀ, ਜਾਣਦੇ ਹਾਂ ਇਸ ਪੂਰੇ ਹੀ ਮਾਮਲੇ ਦੇ ਬਾਰੇ ਵੀਰ ਹਰਵਿੰਦਰ ਸਿੰਘ ਜੀ ਪਾਸੋਂ।
ਸਿੱਖੀ ਦੀ ਸਮਾਜਿਕ ਹਿੱਸੇਦਾਰੀ। sikh ਧਰਮ ਭਾਰਤ ਦੀ ਧਰਤੀ ਤੇ ਪੈਦਾ ਹੋਇਆ ਇੱਕ ਅਜਿਹਾ ਧਰਮ ਹੈ ਜੋ ਨਾ ਸਿਰਫ ਰੂਹਾਨੀ ਪੱਖ ਨੂੰ ਮਜ਼ਬੂਤ ਕਰਦਾ ਹੈ, ਬਲਕਿ ਸਮਾਜਿਕ ਢਾਂਚੇ ਵਿੱਚ ਵੀ ਡੂੰਘੀ ਹਿੱਸੇਦਾਰੀ ਨਿਭਾਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਅਤੇ ਦਸ ਗੁਰੂ ਸਾਹਿਬਾਨ ਨੇ ਸਿੱਖੀ ਨੂੰ ਇੱਕ ਅਜਿਹੀ ਵਿਚਾਰਧਾਰਾ ਵਜੋਂ ਉਸਾਰਿਆ ਜੋ ਸਮਾਜ ਨੂੰ ਜਾਤ ਪਾਤ, ਅਮੀਰ ਗਰੀਬ ਅਤੇ ਹਰ ਤਰ੍ਹਾਂ ਦੇ ਭੇਦਭਾਵ ਤੋਂ ਮੁਕਤ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਅੱਜ ਅਸੀਂ ਸਿੱਖੀ ਦੀ ਸਮਾਜਿਕ ਹਿੱਸੇਦਾਰੀ ਬਾਰੇ ਗੱਲ ਕਰਾਂਗੇ, ਜਿਸ ਨੇ ਨਾ ਸਿਰਫ ਭਾਰਤੀ ਸਮਾਜ ਨੂੰ ਬਲਕਿ ਵਿਸ਼ਵ ਪੱਧਰ ਤੇ ਵੀ ਪ੍ਰਭਾਵਿਤ ਕੀਤਾ ਹੈ।
ਸਿੱਖੀ ਦੀ ਸਭ ਤੋਂ ਵੱਡੀ ਸਮਾਜਿਕ ਹਿੱਸੇਦਾਰੀ ਹੈ ਸਮਾਨਤਾ ਦਾ ਸੰਦੇਸ਼। ਗੁਰੂ ਨਾਨਕ ਸਾਹਿਬ ਜੀ ਨੇ ਜਾਤੀ ਪ੍ਰਥਾ ਅਤੇ ਧਾਰਮਿਕ ਅਸਮਾਨਤਾ ਨੂੰ ਚੁਣੌਤੀ ਦਿੱਤੀ। ਉਹਨਾਂ ਦੇ ਬਚਨ "ਨਾ ਕੋਈ ਹਿੰਦੂ ਨਾ ਮੁਸਲਮਾਨ", ਇਹ ਸੰਦੇਸ਼ ਅੱਜ ਵੀ ਸਮਾਜ ਨੂੰ ਏਕਤਾ ਵੱਲ ਲੈ ਕੇ ਜਾਂਦਾ ਹੈ। ਸਿੱਖ ਗੁਰੂ ਸਾਹਿਬਾਨ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਜਿੱਥੇ ਅਮੀਰ ਅਤੇ ਗਰੀਬ ਇੱਕੋ ਸਤਰ ਤੇ ਬੈਠ ਕੇ ਲੰਗਰ ਛਕਦੇ ਹਨ। ਇਹ ਨਾ ਸਿਰਫ ਭੁੱਖ ਨੂੰ ਮਿਟਾਉਂਦਾ ਹੈ, ਬਲਕਿ ਸਮਾਜਿਕ ਅਸਮਾਨਤਾ ਨੂੰ ਵੀ ਘਟਾਉਂਦਾ ਹੈ। ਅੱਜ ਵੀ ਗੁਰਦੁਆਰਿਆਂ ਦੇ ਵਿੱਚ ਲੰਗਰ ਦੀ ਪ੍ਰਥਾ ਵਿਸ਼ਵ ਭਰ ਵਿੱਚ ਚੱਲ ਰਹੀ ਹੈ ਤੇ ਇਹ ਸਿੱਖੀ ਦੀ ਸਮਾਜਿਕ ਹਿੱਸੇਦਾਰੀ ਦਾ ਜੀਵੰਤ ਉਦਾਹਰਣ ਹੈ। ਸੇਵਾ ਦੀ ਭਾਵਨਾ ਸਿੱਖੀ ਦੇ ਮੂਲ ਵਿੱਚ ਵਸੀ ਹੋਈ ਹੈ। ਗੁਰੂ ਅਮਰਦਾਸ ਜੀ ਨੇ ਪੰਗਤ ਅਤੇ ਸੰਗਤ ਦੀ ਪ੍ਰਥਾ ਸ਼ੁਰੂ ਕੀਤੀ, ਜਿੱਥੇ ਸਭ ਲੋਕ ਬਰਾਬਰ ਹਨ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਜਿਸ ਨੇ ਨਾ ਸਿਰਫ ਧਾਰਮਿਕ ਆਜ਼ਾਦੀ ਲਈ ਲੜਾਈ ਲੜੀ, ਬਲਕਿ ਸਮਾਜ ਨੂੰ ਜ਼ੁਲਮ ਵਿਰੁੱਧ ਖੜ੍ਹੇ ਹੋਣ ਦੀ ਸਿੱਖਿਆ ਦਿੱਤੀ। ਸਿੱਖ ਇਤਿਹਾਸ ਵਿੱਚ ਭਾਈ ਕਨ੍ਹਈਆ ਜੀ ਵਰਗੇ ਮਹਾਨ ਵਿਅਕਤੀ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਣ ਵਾਲੀ ਸੇਵਾ ਨੂੰ ਪ੍ਰਸਿੱਧ ਕੀਤਾ, ਜੋ ਮਨੁੱਖਤਾ ਦੀ ਸੇਵਾ ਦਾ ਪ੍ਰਤੀਕ ਹੈ। ਅੱਜ ਦੇ ਸਮੇਂ ਦੇ ਵਿੱਚ ਸਿੱਖ ਧਰਮ ਵਾਤਾਵਰਣ ਸੁਰੱਖਿਆ, ਔਰਤਾਂ ਦੇ ਅਧਿਕਾਰ ਅਤੇ ਸਿੱਖਿਆ ਵਿੱਚ ਵੀ ਅਹਿਮ ਯੋਗਦਾਨ ਪਾ ਰਿਹਾ ਹੈ। ਉਦਾਹਰਣ ਵਜੋਂ punjab ਵਿੱਚ ਅਤੇ ਕਈ ਜ਼ਿਲ੍ਹਿਆਂ ਵਿੱਚ ਸਿੱਖ ਸੰਸਥਾਵਾਂ ਨੇ ਹਜ਼ਾਰਾਂ ਸਕੂਲ ਤੇ ਹਸਪਤਾਲ ਬਣਾਏ ਹਨ, ਜੋ ਗਰੀਬ ਅਤੇ ਵੰਚਿਤ ਵਰਗਾਂ ਨੂੰ ਮੁਫਤ ਸੇਵਾਵਾਂ ਪ੍ਰਦਾਨ ਕਰਦੇ ਹਨ। ਸਿੱਖੀ ਨੇ ਔਰਤਾਂ ਦੇ ਅਧਿਕਾਰਾਂ ਵਿੱਚ ਵੀ ਵੱਡੀ ਹਿੱਸੇਦਾਰੀ ਨਿਭਾਈ ਹੈ। ਗੁਰੂ ਨਾਨਕ ਸਾਹਿਬ ਜੀ ਨੇ ਔਰਤ ਨੂੰ "ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ" ਕਹਿ ਕੇ ਉਸ ਨੂੰ ਬਰਾਬਰ ਦਾ ਦਰਜਾ ਦਿੱਤਾ ਤੇ ਸਿੱਖ ਧਰਮ ਵਿੱਚ ਔਰਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਅਤੇ ਅੰਮ੍ਰਿਤ ਛਕਣ ਦਾ ਅਧਿਕਾਰ ਹੈ, ਜੋ ਉਸ ਸਮੇਂ ਦੇ ਸਮਾਜ ਵਿੱਚ ਇੱਕ ਕ੍ਰਾਂਤੀਕਾਰੀ ਕਦਮ ਸੀ। ਅੱਜ ਵੀ ਸਿੱਖ ਔਰਤਾਂ ਸਮਾਜ ਵਿੱਚ ਨੇਤਰੀ ਵਜੋਂ ਉੱਭਰ ਰਹੀਆਂ ਹਨ ਅਤੇ ਵਿਸ਼ਵ ਪੱਧਰ ਤੇ ਸਿੱਖ ਧਰਮ ਨੇ ਔਰਤਾਂ ਨੂੰ ਸਸ਼ਕਤੀਕਰਨ ਲਈ ਕਈ ਪ੍ਰੋਗਰਾਮ ਚਲਾਏ ਹਨ। ਇਸ ਤੋਂ ਇਲਾਵਾ ਸਿੱਖੀ ਨੇ ਸਮਾਜ ਨੂੰ ਨੈਤਿਕ ਮੁੱਲਾਂ ਨਾਲ ਜੋੜਿਆ ਹੈ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ, ਇਹ ਤਿੰਨ ਮੂਲ ਸਿਧਾਂਤ ਸਮਾਜ ਨੂੰ ਇੱਕ ਨੈਤਿਕ ਢਾਂਚਾ ਪ੍ਰਦਾਨ ਕਰਦੇ ਹਨ। ਕਿਰਤ ਕਰਨ ਨਾਲ ਵਿਅਕਤੀ ਸਵੈ ਨਿਰਭਰ ਬਣਦਾ ਹੈ, ਨਾਮ ਜਪਣ ਨਾਲ ਰੂਹਾਨੀ ਸ਼ਾਂਤੀ ਮਿਲਦੀ ਹੈ ਅਤੇ ਵੰਡ ਛਕਣ ਨਾਲ ਸਮਾਜਿਕ ਨਿਆਂ ਮਜ਼ਬੂਤ ਹੁੰਦਾ ਹੈ। ਸਿੱਖ ਧਰਮ ਨੇ ਆਪਣੀ ਇਸ ਵਿਚਾਰਧਾਰਾ ਨੂੰ ਵਿਸ਼ਵ ਭਰ ਵਿੱਚ ਫੈਲਾਇਆ ਹੈ ਅਤੇ ਅਮਰੀਕਾ, ਕੈਨੇਡਾ ਅਤੇ ਯੂਰਪ ਵਿੱਚ ਵੀ ਸਿੱਖ ਗੁਰਦੁਆਰੇ ਸਮਾਜ ਸੇਵਾ ਦੇ ਕੇਂਦਰ ਵਜੋਂ ਜਾਣੇ ਜਾਂਦੇ ਹਨ। ਸਿੱਖੀ ਦੀ ਸਮਾਜਿਕ ਹਿੱਸੇਦਾਰੀ ਅਜਿਹੀ ਵਿਰਾਸਤ ਹੈ ਜੋ ਸਮੇਂ ਦੇ ਨਾਲ ਹੋਰ ਵੀ ਮਜ਼ਬੂਤ ਹੋ ਰਹੀ ਹੈ। ਸਿੱਖ ਧਰਮ ਨਾ ਸਿਰਫ ਵਿਅਕਤੀ ਨੂੰ ਰੂਹਾਨੀ ਤੌਰ ਤੇ ਉੱਚਾ ਚੁੱਕਦਾ ਹੈ, ਬਲਕਿ ਸਮਾਜ ਨੂੰ ਵੀ ਏਕਤਾ, ਨਿਆਂ ਅਤੇ ਸੇਵਾ ਦੇ ਰਾਹ ਤੇ ਚਲਾਉਂਦਾ ਹੈ। ਅੱਜ ਦੇ ਵਿਸ਼ਵ ਵਿੱਚ ਜਿੱਥੇ ਅਸਮਾਨਤਾ ਅਤੇ ਵਿਵਾਦ ਵੱਧ ਰਹੇ ਹਨ, ਉੱਥੇ ਸਿੱਖੀ ਦੇ ਸੰਦੇਸ਼ ਨੂੰ ਅਪਣਾਉਣ ਨਾਲ ਅਸੀਂ ਇੱਕ ਬਿਹਤਰ ਸਮਾਜ ਬਣਾ ਸਕਦੇ ਹਾਂ। ਗੁਰੂ ਸਾਹਿਬਾਨ ਦੀ ਇਸ ਵਿਰਾਸਤ ਨੂੰ ਅੱਗੇ ਵਧਾਉਣਾ ਹਰ ਸਿੱਖ ਅਤੇ ਹਰ ਮਨੁੱਖ ਦਾ ਫਰਜ਼ ਹੈ।
ਸਿੱਖੀ ਦੀ ਸਮਾਜਿਕ ਜ਼ਿੰਮੇਵਾਰੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦਾ ਸਿੱਖ ਸਿਰਫ ਆਪਣੇ ਉਧਾਰ ਲਈ ਨਹੀਂ, ਸਗੋਂ ਸਾਰੇ ਸਮਾਜ ਦੀ ਭਲਾਈ ਲਈ ਜਿਉਂਦਾ ਹੈ। ਗੁਰੂ ਸਾਹਿਬਾਨ ਨੇ ਸਿੱਖੀ ਨੂੰ ਕਦੇ ਵੀ ਇੱਕ ਇਕਾਂਤਵਾਦੀ ਧਰਮ ਨਹੀਂ ਬਣਾਇਆ। ਇਹ ਸਦਾ ਸੇਵਾ, ਨਿਆਂ ਅਤੇ ਸਾਂਝ ਦਾ ਮਾਰਗ ਰਿਹਾ ਹੈ। ਸੱਚ ਬੋਲਣਾ, ਜ਼ੁਲਮ ਦੇ ਵਿਰੁੱਧ ਖੜਾ ਹੋਣਾ, ਕਮਜ਼ੋਰ ਦੀ ਮਦਦ ਕਰਨੀ ਅਤੇ ਸਮਾਜ ਵਿੱਚ ਬਰਾਬਰੀ ਨੂੰ ਮਜ਼ਬੂਤ ਕਰਨਾ, ਇਹ ਸਾਰੇ ਕੰਮ ਸਿੱਖੀ ਦੀ ਅਸਲ ਪਹਿਚਾਣ ਹਨ। ਅੱਜ ਜਦੋਂ ਸਮਾਜ ਅਨੇਕ ਚੁਣੌਤੀਆਂ ਨਾਲ ਜੂਝ ਰਿਹਾ ਹੈ, ਸਿੱਖੀ ਦੀ ਇਹ ਸੋਚ ਸਾਨੂੰ ਹਨੇਰੇ ਹਨੇਰੇ ਵਿੱਚ ਰਾਹ ਦਿਖਾਉਂਦੀ ਹੈ। ਜੇ ਸਿੱਖ ਆਪਣੇ ਗੁਰਮਤਿ ਸਿਧਾਂਤਾਂ ਨੂੰ ਸਿਰਫ ਬਾਣੀ ਤੱਕ ਨਹੀਂ, ਸਗੋਂ ਕਰਮ ਵਿੱਚ ਲਿਆਉਣਾ ਹੈ ਲਿਆਉਣਾ ਤਾਂ ਸਮਾਜ ਵਿੱਚ ਸਕਾਰਾਤਮਕ ਬਦਲਾਅ ਅਟਲ ਹੈ। ਸਿੱਖੀ ਦਾ ਮੂਲ ਸੁਨੇਹਾ ਸਾਫ਼ ਹੈ, ਆਪਣੀ ਮੁਕਤੀ ਨਾਲ ਦੂਜਿਆਂ ਦੀ ਭਲਾਈ ਵੀ ਅਸਲੀ ਧਰਮ ਹੈ। ਅੱਜ ਦੇ ਸਮੇਂ ਵਿੱਚ ਰਾਜਨੀਤੀ ਅਤੇ ਧਰਮ ਅਕਸਰ ਇੱਕ ਦੂਜੇ ਦੇ ਨਾਲ ਟਕਰਾਉਂਦੇ ਨਜ਼ਰ ਆਉਂਦੇ ਹਨ। ਬਿਆਨ, ਵੀਡੀਓ ਕਲਿੱਪ ਅਤੇ ਸੋਸ਼ਲ ਮੀਡੀਆ ਦੀ ਤੀਬਰਤਾ ਕਈ ਵਾਰੀ ਗੰਭੀਰ ਮਸਲਿਆਂ ਨੂੰ ਵੀ ਹਲਕਾ ਬਣਾ ਦਿੰਦੀ ਹੈ, ਪਰ ਜਦੋਂ ਗੱਲ sriakaaltakhtsahib, ਗੋਲਕ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨਾਲ ਜੁੜੀ ਹੋਵੇ, ਤਾਂ ਇਹ ਮਸਲਾ ਸਿਆਸੀ ਨਹੀਂ ਰਹਿੰਦਾ, ਇਹ ਪੰਥਕ ਮਰਿਆਦਾ, ਨੈਤਿਕਤਾ ਅਤੇ ਜ਼ਮੀਰ ਨਾਲ ਜੁੜ ਜਾਂਦਾ ਹੈ। punjab ਦੇ ਮੁੱਖ ਮੰਤਰੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਸੱਦਾ ਦਿੱਤਾ ਜਾਣਾ ਸਾਨੂੰ ਮਜਬੂਰ ਕਰਦਾ ਹੈ ਕਿ ਅਸੀਂ ਸੋਚੀਏ ਕਿ ਆਧੁਨਿਕ ਰਾਜਨੀਤੀ ਧਾਰਮਿਕ ਸੰਵੇਦਨਾ ਦੀ ਗੰਭੀਰਤਾ ਨੂੰ ਸਮਝ ਰਹੀ ਹੈ ਜਾਂ ਨਹੀਂ। ਜਾਣਦੇ ਹਾਂ ਇਸ ਸਾਰੇ ਹੀ ਮਾਮਲੇ ਦੇ ਬਾਰੇ ਵੀਰ ਕੰਵਲਨੈਣ ਸਿੰਘ ਜੀ ਪਾਸੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sriakaaltakhtsahib, ਗੋਲਕ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਰਾਜਨੀਤੀ ਦੀ ਭਾਸ਼ਾ ਤੇ ਪੰਥਕ ਮਰਿਆਦਾ ਦਾ ਟਕਰਾਅ। punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ sriakaaltakhtsahib ਵੱਲੋਂ ਸੱਦਾ ਦਿੱਤਾ ਜਾਣਾ ਇੱਕ ਆਮ ਘਟਨਾ ਨਹੀਂ, ਬਲਕਿ ਸਿੱਖ ਪੰਥ ਦੇ ਇਤਿਹਾਸਕ ਅਤੇ ਨੈਤਿਕ ਫਰੇਮਵਰਕ ਵਿੱਚ ਇੱਕ ਗੰਭੀਰ ਘੜੀ ਹੈ। ਇਹ ਮਾਮਲਾ ਕਿਸੇ ਇੱਕ ਬਿਆਨ, ਕਿਸੇ ਇੱਕ ਵੀਡੀਓ ਕਲਿੱਪ ਜਾਂ ਕਿਸੇ ਇੱਕ ਵਿਅਕਤੀ ਤੱਕ ਸੀਮਿਤ ਨਹੀਂ ਰਹਿੰਦਾ। ਇਹ ਸਵਾਲ ਖੜ੍ਹਾ ਕਰਦਾ ਹੈ ਕਿ ਆਧੁਨਿਕ ਰਾਜਨੀਤੀ ਸਿੱਖ ਧਰਮ, ਸਿੱਖ ਧਾਰਮਿਕ ਸੰਵੇਦਨਾਵਾਂ ਨਾਲ ਕਿਵੇਂ ਗੱਲ ਕਰਦੀ ਹੈ ਅਤੇ ਕਿੱਥੇ ਉਸ ਨੂੰ ਚੁੱਪ ਰਹਿਣਾ ਸਿੱਖਣਾ ਚਾਹੀਦਾ ਹੈ। ਸਿੱਖ ਧਰਮ ਵਿੱਚ ਗੋਲਕ ਅਤੇ ਦਸਵੰਧ ਕੋਈ ਸਾਧਾਰਨ ਆਰਥਿਕ ਪ੍ਰਬੰਧ ਨਹੀਂ ਹਨ। ਇਹ ਗੁਰੂ ਨਾਲ ਵਿਸ਼ਵਾਸ, ਸੇਵਾ ਅਤੇ ਸਮਰਪਣ ਦਾ ਪ੍ਰਗਟਾਵਾ ਹਨ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸਿਰਫ ਜੀਵੰਤ ਗੁਰੂ ਦੀ ਸਰੀਰਕ ਹਾਜ਼ਰੀ ਹਨ। ਇਹਨਾਂ ਨਾਲ ਜੁੜੀ ਹਰ ਗੱਲ ਪੂਰੇ ਪੰਥ ਦੀ ਆਤਮਿਕ ਨਬਜ਼ ਨੂੰ ਛੂੰਹਦੀ ਹੈ। ਪੰਥ ਦੀ ਅੰਤਰਾਤਮਾ sriakaaltakhtsahib ਸਿੱਖ ਪੰਥ ਦੀ ਉਹ ਸੰਸਥਾ ਹੈ ਜਿਸ ਨੇ ਇਤਿਹਾਸ ਵਿੱਚ ਹਮੇਸ਼ਾ ਰਾਜ ਸੱਤਾ ਅਤੇ ਧਾਰਮਿਕ ਮਰਿਆਦਾ ਦੇ ਵਿਚਕਾਰ ਸੰਤੁਲਨ ਬਣਾਇਆ ਹੈ। ਇਹ ਤਖਤ ਸਿਰਫ ਫੈਸਲੇ ਸੁਣਾਉਣ ਦੀ ਥਾਂ ਨਹੀਂ, ਸਗੋਂ ਪੰਥ ਨੂੰ ਆਤਮਿਕ ਅਤੇ ਨੈਤਿਕ ਦਿਸ਼ਾ ਦੇਣ ਵਾਲਾ ਕੇਂਦਰ ਹੈ। ਜਦੋਂ ਤਖਤ ਸਾਹਿਬ ਕਿਸੇ ਰਾਜਨੀਤਿਕ ਆਗੂ ਨੂੰ ਤਲਬ ਕਰਦਾ ਹੈ, ਤਾਂ ਉਹ ਉਸ ਦੀ ਸਿਆਸੀ ਪਹਿਚਾਣ ਨਹੀਂ, ਸਗੋਂ ਉਸ ਦੀ ਪੰਥਕ ਜ਼ਿੰਮੇਵਾਰੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਉਂਦਾ ਹੈ।
ਇਸ ਮਾਮਲੇ ਵਿੱਚ ਵੀ ਤਖ਼ਤ ਸਾਹਿਬ ਦੀ ਇਨਵੋਲਵਮੈਂਟ ਇਹ ਦਰਸਾਉਂਦੀ ਹੈ ਕਿ ਪੰਥ ਅੰਦਰ ਧਾਰਮਿਕ ਮਰਿਆਦਾ ਅਜੇ ਵੀ ਜੀਵੰਤ ਹੈ। ਮੁੱਖ ਮੰਤਰੀ ਦੀ ਪੇਸ਼ੀ ਸਿਰਫ ਸਪਸ਼ਟੀਕਰਨ ਨਹੀਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅਕਾਲ ਤਖ਼ਤ ਸਾਹਿਬ ਤੇ ਹਾਜ਼ਰੀ ਭਰਨਾ ਪੰਥਕ ਪਰੰਪਰਾਵਾਂ ਅਨੁਸਾਰ ਇੱਕ ਲਾਜ਼ਮੀ ਕਦਮ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਉਹਨਾਂ ਦੀ ਨੀਅਤ ਕਿਸੇ ਵੀ ਤਰ੍ਹਾਂ sikh ਧਰਮ ਜਾਂ ਗੁਰੂ ਘਰ ਦੀ ਬੇਅਦਬੀ ਕਰਨ ਦੀ ਨਹੀਂ ਸੀ। ਪਰ ਇੱਥੇ ਗੱਲ ਸਿਰਫ ਨੀਅਤ ਦੀ ਨਹੀਂ, ਪ੍ਰਭਾਵ ਦੀ ਵੀ ਹੈ। ਇੱਕ ਮੁੱਖ ਮੰਤਰੀ ਦਾ ਹਰ ਸ਼ਬਦ ਸੈਂਕੜਿਆਂ ਹਜ਼ਾਰਾਂ ਲੋਕਾਂ ਤੱਕ ਪਹੁੰਚਦਾ ਹੈ। ਧਾਰਮਿਕ ਮਸਲਿਆਂ ਤੇ ਹਾਸੇ, ਵਿਅੰਗ ਜਾਂ ਅਧੂਰੀ ਜਾਣਕਾਰੀ ਨਾਲ ਦਿੱਤੇ ਬਿਆਨ ਪੰਥਕ ਅਸੰਤੁਲਨ ਪੈਦਾ ਕਰਦੇ ਕਰ ਸਕਦੇ ਹਨ, ਭਾਵੇਂ ਉਹ ਅਣਜਾਣੇ ਵਿੱਚ ਹੀ ਕਿਉਂ ਨਾ ਹੋਣ। ਸਰੂਪਾਂ ਦਾ ਮਸਲਾ। ਕੇਂਦਰੀ ਚਿੰਤਾ। ਇਸ ਸਾਰੇ ਵਿਵਾਦ ਦੇ ਪਿੱਛੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪਾਂ ਦੀ ਸੰਭਾਲ ਦਾ ਗੰਭੀਰ ਮਸਲਾ ਮੌਜੂਦ ਹੈ। ਇਹ ਮਸਲਾ ਨਾ ਤਾਂ ਕਿਸੇ ਸਰਕਾਰ ਦੀ ਕਾਮਯਾਬੀ ਅਤੇ ਨਾ ਹੀ ਕਿਸੇ ਸਿਆਸੀ ਧਿਰ ਦੀ ਨਾਕਾਮੀ ਹੈ। ਇਹ ਪੰਥ ਦੀ ਆਤਮਿਕ ਸੁਰੱਖਿਆ ਨਾਲ ਜੁੜਿਆ ਹੋਇਆ ਪ੍ਰਸ਼ਨ ਹੈ। ਇੱਥੇ ਪ੍ਰੈਸ ਬਿਆਨ, ਕਲੀਨ ਚਿੱਟਾਂ, ਦੋਸ਼ਾਰੋਪਣ ਪੰਥ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਲੋੜ ਹੈ ਪਾਰਦਰਸ਼ੀ ਜਾਂਚ, ਜਵਾਬਦੇਹੀ ਅਤੇ ਸਪਸ਼ਟ ਨੀਤੀ ਦੀ, ਤਾਂ ਜੋ ਭਵਿੱਖ ਵਿੱਚ ਅਜਿਹੇ ਸੰਦੇਹ ਪੈਦਾ ਹੀ ਨਾ ਹੋਣ। ਸੋਸ਼ਲ ਮੀਡੀਆ ਤੇ ਪੰਥਕ ਅਸਤੂ ਅਸੰਤੁਲਨ। ਆਧੁਨਿਕ ਯੁੱਗ ਵਿੱਚ ਇੱਕ ਕੱਟਿਆ ਹੋਇਆ ਵੀਡੀਓ ਕਲਿੱਪ ਪੰਥਕ ਮਾਹੌਲ ਨੂੰ ਤੁਰੰਤ ਭੜਕਾ ਸਕਦਾ ਹੈ। ਇੱਥੇ ਨਾ ਸਿਰਫ ਰਾਜਨੀਤਿਕ ਆਗੂ, ਸਗੋਂ ਆਮ sikh ਵੀ ਜ਼ਿੰਮੇਦਾਰੀ ਆਮ sikh ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬਿਨਾਂ ਤਸਦੀਕ ਕੀਤੇ ਕਿਸੇ ਵੀ ਗੱਲ ਨੂੰ ਸੱਚ ਮੰਨ ਕੇ ਅੱਗੇ ਨਾ ਵਧਾਏ। ਪੰਥ ਦੀ ਤਾਕਤ ਤੁਰੰਤ ਪ੍ਰਤੀਕਿਰਿਆ ਵਿੱਚ ਨਹੀਂ, ਸਗੋਂ ਸੰਯਮਤ ਅਤੇ ਸੋਚੀ ਸਮਝੀ ਪ੍ਰਕਿਰਿਆ ਵਿੱਚ ਹੈ, ਜਿਸ ਦਾ ਪ੍ਰਤੀਕ sriakaaltakhtsahib ਹੈ। ਪੰਥ ਅਤੇ ਰਾਜਨੀਤੀ ਇੱਕ ਨਾਜ਼ੁਕ ਸੰਤੁਲਨ। punjab ਵਿੱਚ ਰਾਜਨੀਤਿਕ ਅਤੇ sikh ਧਰਮ ਇੱਕ ਦੂਜੇ ਤੋਂ ਅਲੱਗ ਨਹੀਂ ਨਹੀਂ ਰਹੇ, ਪਰ ਇਹ ਨਜ਼ਦੀਕੀ ਤਦ ਹੀ ਸਿਹਤਮੰਦ ਰਹਿ ਸਕਦੀ ਹੈ ਜਦੋਂ ਰਾਜਨੀਤਿਕ ਆਗੂ ਧਾਰਮਿਕ ਸੰਸਥਾਵਾਂ ਦੀ ਸੀਮਾ ਅਤੇ ਗੰਭੀਰਤਾ ਨੂੰ ਸਮਝਣ। ਗੁਰੂ ਘਰ ਤੇ ਟਿੱਪਣੀ ਕਰਨਾ ਸਿਆਸੀ ਬਿਆਨ ਨਹੀਂ, ਇਹ ਇਹ ਪੰਥਕ ਮਸਲਿਆਂ ਨਾਲ ਜੁੜਿਆ ਕੰਮ ਹੈ। ਇਸ ਮਾਮਲੇ ਦਾ ਹੱਲ ਟਕਰਾਅ ਵਿੱਚ ਨਹੀਂ, ਸਗੋਂ ਸਪਸ਼ਟ ਦਿਸ਼ਾ ਵਿੱਚ ਹੈ। sriakaaltakhtsahib ਵੱਲੋਂ ਆਉਣ ਵਾਲਾ ਫੈਸਲਾ ਸਿਰਫ ਇੱਕ ਵਿਅਕਤੀ ਲਈ ਨਹੀਂ, ਸਗੋਂ ਭਵਿੱਖ ਦੇ ਸਾਰੇ ਰਾਜਨੀਤਿਕ ਆਗੂਆਂ ਲਈ ਮਾਰਗਦਰਸ਼ਕ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਸਰੂਪਾਂ ਦੀ ਸੰਭਾਲ, ਗੋਲਕ ਦੀ ਪਾਰਦਰਸ਼ਤਾ ਅਤੇ ਧਾਰਮਿਕ ਮਸਲਿਆਂ ਤੇ ਸਰਕਾਰੀ ਭਾਸ਼ਾ ਲਈ ਇੱਕ ਸਪਸ਼ਟ ਨੈਤਿਕ ਰੇਖਾ ਖਿੱਚੀ ਜਾਣੀ ਚਾਹੀਦੀ ਹੈ। sikh ਪੰਥ ਦੀ ਮਹਾਨਤਾ ਉਸ ਦੀ ਸੰਸਥਾਵਾਂ ਵਿੱਚ ਹੈ ਅਤੇ ਸੰਸਥਾਵਾਂ ਦੀ ਮਰਿਆਦਾ ਉਸ ਦੀ ਸੰਜੀਦਗੀ ਵਿੱਚ। ਜੇ ਮਸਲਾ ਸੰਯਮ, ਸੱਚ ਅਤੇ ਪੰਥਕ ਬੁੱਧੀ ਨਾਲ ਨਿਪਟਾਇਆ ਜਾਏ, ਤਾਂ ਇਹ ਘਟਨਾ ਵਿਵਾਦ ਨਹੀਂ ਰਹੇਗੀ, ਇਹ ਇੱਕ ਇਤਿਹਾਸਕ ਯਾਦ ਦਿਲਾਉਣ ਦਿਲਾਉਣੀ ਬਣੇਗੀ ਕਿ sikh ਪੰਥ ਵਿੱਚ ਕੋਈ ਵੀ ਗੁਰੂ ਤੋਂ ਉੱਪਰ ਨਹੀਂ ਅਤੇ ਕੋਈ ਵੀ ਮਰਿਆਦਾ ਤੋਂ ਬਾਹਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰਾ ਮਾਮਲਾ ਸਾਨੂੰ ਇੱਕ ਗਹਿਰਾ ਸਬਕ ਦਿੰਦਾ ਹੈ। sriakaaltakhtsahib ਕੋਈ ਸਿਆਸੀ ਅਦਾਲਤ ਨਹੀਂ, ਬਲਕਿ sikh ਪੰਥ ਦੀ ਅੰਤਰਾਤਮਾ ਹੈ, ਜਿੱਥੇ ਨੀਅਤ ਨਹੀਂ, ਪ੍ਰਭਾਵ ਤੋਲੇ ਜਾਂਦੇ ਹਨ, ਜਿੱਥੇ ਅਹੁਦਾ ਨਹੀਂ, ਜ਼ਿੰਮੇਵਾਰੀ ਪੁੱਛੀ ਜਾਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਗੋਲਕ ਅਤੇ ਗੁਰੂ ਘਰ ਦੀ ਮਰਿਆਦਾ ਨਾਲ ਜੁੜੀ ਹਰ ਗੱਲ ਪੰਥ ਨੂੰ ਛੇਂਦੀ ਹੈ। ਇੱਕ ਇੱਥੇ ਸਪਸ਼ਟੀਕਰਨ ਤੋਂ ਵੱਧ ਲੋੜ ਹੈ ਸੰਵੇਦਨਸ਼ੀਲਤਾ, ਜਵਾਬਦੇਹੀ ਅਤੇ ਪਾਰਦਰਸ਼ਤਾ ਦੀ ਹੁੰਦੀ ਹੈ। ਇਸ ਮਾਮਲੇ ਦਾ ਅਸਲ ਹੱਲ ਟਕਰਾਅ ਵਿੱਚ ਨਹੀਂ, ਸਗੋਂ ਉਸ ਸੰਤੁਲਨ ਵਿੱਚ ਹੈ ਜੋ sikh ਇਤਿਹਾਸ ਸਾਨੂੰ ਸਿਖਾਉਂਦਾ ਹੈ, ਜਿੱਥੇ ਰਾਜਨੀਤੀ ਅਤੇ ਆਪਣੀ ਹੱਦ ਜਾਣਦੀ ਹੈ ਅਤੇ ਧਰਮ ਆਪਣੀ ਮਰਿਆਦਾ ਵਿੱਚ ਅਡੋਲ ਰਹਿੰਦਾ ਹੈ। ਜੇ ਇਹ ਘਟਨਾ ਸੰਯਮ ਅਤੇ ਪੰਥਕ ਬੁੱਧੀ ਨਾਲ ਸੰਭਾਲੀ ਜਾਂਦੀ ਹੈ, ਤਾਂ ਇਹ ਵਿਵਾਦ ਨਹੀਂ, ਸਗੋਂ ਭਵਿੱਖ ਲਈ ਇੱਕ ਮਜ਼ਬੂਤ ਮਾਰਗਦਰਸ਼ਨ ਬਣ ਸਕਦੀ ਹੈ। ਅੱਗੇ ਵਧਦੇ ਹਾਂ। ਇੱਕ ਗਣਤੰਤਰ ਵਜੋਂ ਭਾਰਤ ਨੇ ਆਪਣੀ ਸਵੈਮਾਨਤਾ ਨੂੰ ਬੜੀ ਲੰਬੀ ਘਾਲਣਾ ਤੋਂ ਬਾਅਦ ਪੇਸ਼ ਕੀਤਾ ਹੈ। ਇਹ ਘਾਲਣਾ ਵਿੱਚ ਪ੍ਰਮੁੱਖ ਤੌਰ ਤੇ ਆਪਾ ਵਾਰ ਕੇ ਵੀ ਦੇਸ਼ ਹਿੱਤ ਨੂੰ ਸਾਹਮਣੇ ਰੱਖਣ ਵਾਲੇ ਸਿੱਖਾਂ ਦੀ ਸਵੈਮਾਨਤਾ ਇਸ ਗਣਤੰਤਰ ਦੇ ਤੋਂ ਉਦੋਂ ਤੋਂ ਦੂਰ ਹੈ, ਜਦੋਂ ਤੋਂ ਪਹਿਲੀ ਆਵਾਜ਼ ਇਸ ਨੂੰ ਲਲਕਾਰ ਦੇ ਰੂਪ ਵਿੱਚ ਉੱਠੀ ਸੀ। ਤੇ ਆਓ ਜੀ ਜਾਣਦੇ ਹਾਂ ਪੂਰੇ ਵਿਸ਼ੇ ਦੇ ਬਾਰੇ ਵੀਰ ਪ੍ਰਭਜੋਤ ਸਿੰਘ ਜੀ ਪਾਸੋਂ।
ਰਾਜਨੀਤੀ ਲੋਕਤੰਤਰੀ ਜਮਹੂਰੀਅਤ ਦਾ ਮਾਡਲ ਆਧਾਰ ਰੱਖ ਕੇ ਰਾਜਨੀਤੀ ਅਤੇ ਸਿਆਸੀ ਨਿਜ਼ਾਮ ਚਲਾ ਰਹੀ ਹੈ। ਨੀਤੀਕਾਰ ਇਸੇ ਆਧਾਰ ਤੇ ਪ੍ਰਜਾ ਦਾ ਪ੍ਰਕਰਨ ਤਿਆਰ ਕਰਦੇ ਹਨ, ਪਰ ਇਸ ਪ੍ਰਕਰਨ ਵਿੱਚ ਦੇਸ਼ਾਂਤਰ ਰਾਜਨੀਤੀ ਵਿੱਚ ਲੋਕਨੀਤੀ ਆਧਾਰ ਆਪਣੇ ਮੂਲ ਦੀ ਉਤਪਤੀ ਨਹੀਂ ਹੈ, ਸਗੋਂ ਸਭਿਅਤਾ ਦੇ ਪ੍ਰਭਾਵ ਹੇਠ ਹੈ। ਇਸ ਸਮੇਂ ਪੱਛਮੀ ਸਭਿਅਤਾ ਜਿੱਥੇ ਸਿਆਸੀ ਸਿਕਦਾਰੀ ਕਾਇਮ ਕਰਨ ਵਿੱਚ ਸਫਲ ਹੋਈ ਹੈ, ਉੱਥੇ ਹੀ ਸਮਾਜੀ ਅਤੇ ਸੱਭਿਆਚਾਰਕ ਸਿਕਦਾਰੀ ਵੀ ਪੂਰੇ ਸੰਸਾਰ ਦੇ ਨਿਜ਼ਾਮ ਵਿੱਚ ਆਪਣਾ ਦਬਦਬਾ ਕਾਇਮ ਕਰ ਚੁੱਕੀ ਹੈ। ਜਮਹੂਰੀਅਤ ਜਾਂ ਲੋਕਨੀਤੀ ਦੇ ਸਾਰੇ ਆਧਾਰ ਪੱਛਮੀ ਕਰਮ ਵਿਆਖਿਆਕਾਰੀ ਨਾਲ ਚੱਲਦੇ ਹਨ, ਜੋ ਬਹੁਮਤ ਆਧਾਰ ਤੇ ਨੀਤੀ ਘੜਦੇ ਹਨ। ਭਾਰਤ ਦਾ ਸੰਵਿਧਾਨਕ ਆਧਾਰ ਵੀ ਇਸੇ ਵਿਆਖਿਆਕਾਰੀ ਦੀ ਉਪਜ ਹੈ, ਜਿੱਥੇ ਸੈਕੂਲਰਿਜ਼ਮ, ਸੋਸ਼ਲਿਜ਼ਮ ਜਾਂ ਜਸਟਿਸ ਪਰੰਪਰਾਵਾਦੀ ਨੀਤੀ ਤੋਂ ਨਹੀਂ, ਸਗੋਂ ਪੱਛਮੀ ਵਿਆਖਿਆਕਾਰੀ ਅਤੇ ਹਿੰਦੂਵਾਦੀ ਬਹੁਪੱਖੀ ਨਿਜ਼ਾਮ ਦੀ ਬੌਧਿਕਤਾ ਦਾ ਨਿਚੋੜ ਹੈ। ਨਵੰਬਰ ਛੱਬੀ, ਉੱਨੀ ਸੌ ਉਣੰਜਾ, ਜਦੋਂ ਸੰਵਿਧਾਨਕ ਘਾੜਤ ਘੜਨ ਘੱਲਣ ਵਾਲੇ ਕਰਤਾ ਹਰ ਕਿਸੇ ਨੂੰ ਬਣਾਵਟੀ ਲੋਕਨੀਤੀ ਵਿੱਚ ਮੜ੍ਹਨ ਦਾ ਕੰਮ ਕਰ ਰਹੇ ਸਨ, ਉਸ ਸਮੇਂ ਇਸੇ ਸਿਆਸੀ ਨਿਜ਼ਾਮ ਨਾਲ ਹੁਣ ਸੰਘਰਸ਼ ਕਰ ਰਹੀ ਕੌਮ ਦੇ ਬਾਸ਼ਿੰਦੇ ਆਪਣੇ ਦਰਦ ਵਿੱਚੋਂ ਰੋਸ ਪ੍ਰਗਟ ਕਰਕੇ ਇਸ ਨਿਜ਼ਾਮ ਨੂੰ ਕੌਰੀ ਨਾ ਕਰਕੇ ਆਏ। ਇਹ ਸਨ ਸਰਦਾਰ ਹੁਕਮ ਸਿੰਘ ਅਤੇ ਭੁਪਿੰਦਰ ਸਿੰਘ ਮਾਨ।
ਸਰਦਾਰ ਹੁਕਮ ਸਿੰਘ ਜੀ ਨੇ ਉਸ ਸਮੇਂ ਗਰਜਵੀਂ ਆਵਾਜ਼ ਦੇ ਵਿੱਚ ਉਸ ਅਸੈਂਬਲੀ ਦੇ ਵਿੱਚ ਸੁਤੰਤਰ ਵਿਧਾਨ ਦੇ ਕਰਤਾ ਨੂੰ ਕਿਹਾ ਕਿ sikh ਇਸ ਵਿਧਾਨ ਨੂੰ ਰੱਦ ਕਰਦੇ ਹਨ, sikh ਇਸ ਵਿਧਾਨ ਨੂੰ ਕਬੂਲਣ ਤੋਂ ਇਨਕਾਰ ਕਰਦੇ ਹਨ। ਇਸ ਦਰਦ ਭਰੇ ਰੋਸ ਪਿੱਛੋਂ ਕਾਰਨ ਸੀ ਕਿ ਜਮਹੂਰੀਅਤ ਦੇ ਇਸ ਮਾਡਲ ਵਿੱਚ ਧਰਮ ਨਿਰਪੇਖਤਾ ਦੇ ਪ੍ਰਭਾਵੇਂ ਹੇਠ ਘੱਟ ਗਿਣਤੀ ਫਿਰਕਿਆਂ ਨੂੰ ਬਹੁਪੱਖੀ ਨਿਜ਼ਾਮ ਹੇਠ ਚਲਾਉਣਾ, ਇਹ ਉਹ ਵਿਸਾਹਘਾਤ ਸੀ ਜਿਸ ਬਾਰੇ ਸਰਦਾਰ ਕਪੂਰ ਸਿੰਘ ਆਈ ਸੀ ਐਸ ਜੀ ਨੇ ਛੇ ਸਤੰਬਰ ਉੱਨੀ ਸੌ ਛਿਆਹਠ ਨੂੰ ਬਤੌਰ ਐਮ ਪੀ ਵਜੋਂ ਭਾਰਤੀ ਲੋਕਤੰਤਰ ਨੂੰ ਕਿਣਕੇ ਵਜੋਂ ਸਮਰਨ ਕਰਾਇਆ। ਦੁਨਿਆਵੀ ਸਿਆਸੀ ਰਾਜਨੀਤੀ ਭਾਵੇਂ ਲੋਕਤੰਤਰ ਨਿਜ਼ਾਮ ਦਾ ਹੋਕਾ ਭਰਦੀ ਰਹੇ, ਪਰ ਜਮਹੂਰੀਅਤ ਦਾ ਜਿੰਨਾ ਜਨਾਜ਼ਾ ਦੁਤੀਏ ਵਿਸ਼ਵ ਯੁੱਧ ਤੋਂ ਬਾਅਦ ਦੇ ਮੁਲਕਾਂ ਵੱਲੋਂ ਕੀਤਾ, ਉਹ ਆਪਣੇ ਆਪ ਵਿੱਚ ਪ੍ਰਤੱਖ ਹੈ, ਕਿਉਂ ਜੋ ਇਹ ਨਿਜ਼ਾਮ ਲੋਕਤੰਤਰੀ ਨੀਤੀ ਵਿੱਚ ਸ਼ਾਹਮੁਖੀ ਨੀਤੀ ਕਰਨ ਵਿੱਚ ਹੀ ਰੁਚੀ ਰੱਖਦਾ ਹੈ। ਸਿਆਸੀ ਨਿਜ਼ਾਮ ਦੇ ਇਸ ਸ਼ੈਲੀ ਨੂੰ ਪੱਛਮੀ ਸਿਆਸੀ ਵਿਸ਼ਲੇਸ਼ਕ ਰੋਬਰਟ ਡਾਹਲ ਬਹੁਗਿਣਤੀ ਦੀ ਤਾਨਾਸ਼ਾਹੀ ਕਰਕੇ ਸੰਬੋਧਨ ਕਰਦਾ ਹੈ। ਇਸ ਲੋਕਤੰਤਰੀ ਤਾਨਾਸ਼ਾਹੀ ਵਿੱਚ ਨਿਰਣੈਕਾਰੀ ਸਰਬਪੱਖੀ ਨਹੀਂ ਹੁੰਦੀ, ਜੋ ਕੇਵਲ ਬਹੁਪੱਖੀ ਨਿਜ਼ਾਮ ਦੇ ਖਵਾਇਸ਼ ਅਨੁਸਾਰ ਹੀ ਚੱਲਦੀ ਹੈ। ਜੇਕਰ ਲੋਕਤੰਤਰੀ ਦੇ ਅਸਲ ਪਰਿਭਾਸ਼ਾ ਨੂੰ ਸਪਸ਼ਟ ਕਰਨਾ ਹੋਵੇ ਤਾਂ ਗੁਰੂ ਆਦਰਸ਼ ਵਿੱਚੋਂ ਉਭਰਿਆ sikh ਨੀਤੀ ਹੀ ਸਹਾਇਕ ਹੈ। sikh ਲੋਕ ਨੀਤੀ ਦਾ ਮੂਲ ਆਧਾਰ ਹਲੀਮੀ ਰਾਜ ਦਾ ਸੰਕਲਪ ਬਣ ਕੇ ਸਰਬੱਤ ਦਾ ਭਲਾ ਕਰਨਾ ਹੈ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਖਾਲਸਾ ਖੁਦਾ ਦੀ ਉਪਾਧੀ ਤੇ ਹੈ। ਖਾਲਸੋ ਹੋਵੇ ਖੁਦ ਖੁਦਾ, ਜਮ ਖੂਬੀ ਖੂਬ ਖੁਦਾਏ। ਸੰਸਾਰ ਬਣਾਉਣ ਵਾਲਾ ਹੀ ਆਪਣੇ ਆਦਰਸ਼ ਨੂੰ ਪ੍ਰਮੁੱਖ ਰੱਖ ਕੇ ਚਲਾ ਸਕਦਾ ਹੈ। ਇਹਨਾਂ ਆਦਰਸ਼ਾਂ ਨੂੰ ਵਿਵਹਾਰਕਤਾ ਵਿੱਚ ਲਿਆਉਣ ਲਈ ਹੀ ਧਰਤੀ ਦਾ ਬੀਜ ਖਾਲਸੇ ਨੂੰ ਪ੍ਰਦਾਨ ਕੀਤਾ ਹੈ। ਚੌਦਾਂ ਸੌ ਉਣਹੱਤਰ ਤੋਂ ਅਠਾਰਾਂ ਸੌ ਉਨਤਾਲੀ ਤੱਕ ਦੇ sikh ਸਫ਼ਰਨਾਮਾ ਇਤਿਹਾਸ ਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿ ਖਾਲਸੇ ਨੇ ਸੱਚ ਆਦਰਸ਼, ਲੋਕ ਭਲਾਈ, ਨਿਆਂ, ਸਮਾਜ ਉਤਪਤੀ, ਮਨੁੱਖੀ ਆਜ਼ਾਦੀ, ਆਪਸੀ ਭਾਈਚਾਰਕ ਸਾਂਝ ਨੂੰ ਦੇਸ਼ਾਂਤਰ ਪੱਧਰ ਤੇ ਪ੍ਰਬਲ ਕੀਤਾ। ਸਮੁੱਚੀ ਮਾਨਵੀ ਏਕਤਾ, ਇਸਤਰੀਆਂ ਨੂੰ ਰਾਜਸੀ ਅਤੇ ਸਮਾਜਿਕ ਹਕੂਕ, ਧਾਰਮਿਕ ਅਤੇ ਸਵੈ ਸੁਤੰਤਰ ਦੀ ਆਜ਼ਾਦੀ, ਇਹ ਕਾਰਜ ਵੀ sikh ਨੀਤੀ ਤੋਂ ਸਿਵਾਏ ਕਿਸੇ ਪਰੰਪਰਾ ਦੇ ਅੰਤਰਗਤ ਨਹੀਂ ਹੋ ਸਕੇ। ਖੂਨ ਦੇ ਹਰ ਸੋਇਲੇ ਵਿੱਚ ਸੱਚ ਦਾ ਕੁੰਗੂ ਗੁਰੂ ਨਾਨਕ ਦੀ ਸਿੱਖਿਆ ਤੋਂ ਪ੍ਰਾਪਤ ਕਰਕੇ sikh ਨੀਤੀ ਨੇ ਉਸ ਸਮੇਂ ਇਹਨਾਂ ਆਦਰਸ਼ਾਂ ਦੀ ਸਥਾਪਨਾ ਕੀਤੀ ਜਦੋਂ ਰਾਜਸੀ, ਧਾਰਮਿਕ ਅਤੇ ਬੌਧਿਕ ਸੱਤਾ ਤੇ ਮਨੁੱਖੀ ਨਰਸੰਹਾਰ ਹੋ ਰਿਹਾ ਸੀ। ਜਦੋਂ ਬੌਧਿਕ ਸੁਤੰਤਰਤਾ ਭਾਰਤਵਰਸ਼ੀਆਂ ਸਮਾਜਵਾਦੀ ਪਰੰਪਰਾ ਨੇ ਖੋਹ ਲਈ ਸੀ ਤੇ ਸਦੀਆਂ ਤੋਂ ਗੁਲਾਮੀ ਜ਼ੰਜੀਰਾਂ ਵਿੱਚ ਬੱਝ ਗਈ ਸੀ, ਉਸ ਸਮੇਂ ਇਸ ਜ਼ੰਜੀਰ ਨੂੰ ਸੱਚ ਦੀ ਬਾਣੀ ਹੀ ਤੋੜਨ ਵਿੱਚ ਸਮਰੱਥ ਸੀ, ਜੋ ਗੁਰੂ ਨਾਨਕ ਦੇ ਦਰ ਤੋਂ ਚੱਲੀ।
ਸ਼ਾਸਕੀ ਰਾਜ ਤੋਂ ਬਾਅਦ ਭਾਰਤ ਵਾਸੀਆਂ ਨੇ ਬਸਤੀਵਾਦੀ ਗੁਲਾਮੀ ਦਾ ਅਹਿਸਾਸ ਕੀਤਾ ਤੇ ਉਸ ਦੇ ਮੂਹਰੇ ਕਾਰਜ ਗਰਜ ਕੇ ਲਲਕਾਰ ਦੇਣ ਵਾਲੇ ਉਹ ਸਿੱਖ ਸਨ ਜੋ ਕੇਵਲ ਤਿੰਨ ਫੀਸਦੀ ਆਬਾਦੀ ਬਣਾਉਣ ਬਣਾਉਂਦੇ ਸਨ ਇਸ ਭਾਰਤ ਦੀ, ਪਰ ਆਪਣਾ ਖੂਨ ਦਾ ਨੱਬੇ ਫੀਸਦੀ ਭਾਰਤ ਵਰਸੀਆਂ ਦੀ ਗੁਲਾਮ ਮਾਨਸਿਕਤਾ ਨੂੰ ਆਜ਼ਾਦ ਕਰਾਉਣ ਹਿੱਤ ਲਾ ਗਏ। ਸੋਹਣ ਸਿੰਘ ਭਕਨਾ ਗਦਰੀ ਲਹਿਰ, ਜਥੇਦਾਰ ਕਿਸ਼ਨ ਸਿੰਘ ਬੱਬਰ ਅਕਾਲੀ ਲਹਿਰ, ਜਨਰਲ ਮੋਹਨ ਸਿੰਘ ਆਜ਼ਾਦ ਹਿੰਦ ਫੌਜ ਦੇ ਨਿਰਮਾਤਾ ਅਤੇ ਉਹ ਹਜ਼ਾਰੇ ਮਰਜੀਵੜੇ ਜੋ ਆਪਣਾ ਉੱਪਰ ਹੰਢਾਏ ਜ਼ੁਲਮ ਨੂੰ ਪ੍ਰਵਾਨ ਕਰ ਗਏ ਤੇ ਆਜ਼ਾਦ ਚਾਨਣ ਦੇ ਗਏ। ਸੈਕੂਲਰਿਜ਼ਮ ਦੇ ਦਾਅਵੇ ਹੇਠ ਭਾਰਤ ਵਰਸ਼ ਨੇ ਉਪਰੋਕਤ ਕਿਸੇ ਵੀ ਸ਼ਖਸੀਅਤ ਨੂੰ ਸੁਤੰਤਰਤਾ ਦੇ ਮਾਡਲ ਵਿੱਚ ਨਹੀਂ ਲਿਆਇਆ, ਕਿਉਂ ਜੋ ਇਹ ਆਦਰਸ਼ ਸਿੱਖ ਨੀਤੀ ਦੇ ਸਨ ਤੇ ਇਹਨਾਂ ਦਾ ਮਾਡਲ ਉਹ ਬਣਿਆ ਜੋ ਕੇਸ ਦਾੜ੍ਹਾ ਕੱਟ ਕੇ ਨਾਸਤਿਕਤਾ ਦਾ ਝੋਰਾ ਭਰ ਕੇ ਇਹਨਾਂ ਲਈ ਆਜ਼ਾਦੀ ਪਰਵਾਨਾ ਬਣ ਗਿਆ। ਇਸ ਨੀਤੀ ਦੀ ਪਹਿਰਾਦਾਰੀ ਕਰਨ ਵਾਲੇ ਖਾਲਸਾਈ ਆਦਰਸ਼ ਨੂੰ ਅਜੇ ਤੱਕ ਕੋਈ ਪ੍ਰਮੁੱਖ ਸਥਾਨ ਨਾ ਭਾਰਤੀ ਸੰਵਿਧਾਨਕ ਢਾਂਚਾ, ਨਿਆਂ ਪ੍ਰਣਾਲੀ ਜਾਂ ਸ਼ਾਸਕੀ ਨੀਤੀਕਾਰ ਦੇ ਸਕੇ ਹਨ ਤੇ ਅਜੋਕੇ ਸਿੱਖ ਵੀ ਆਪਣੀ ਸੁਤੰਤਰ ਨੀਤੀ ਦਾ ਤਿਆਗ ਕਰਕੇ ਗੁਲਾਮ ਮਾਨਸਿਕਤਾ ਤੋਂ ਉੱਭਰੀ ਨੀਤੀ ਵਿੱਚ ਆਪਣਾ ਸਥਾਨ ਬਣਾਉਣ ਦਾ ਹੀਆ ਕਰਕੇ ਸਿੱਖ ਆਦਰਸ਼ ਅਤੇ ਗੁਰ ਸਿਧਾਂਤਾਂ ਨੂੰ ਰੋਲ ਰਹੇ ਹਨ। ਲੋਕਤੰਤਰੀ ਨੀਤੀ ਤੋਂ ਬਨਿਸਬਤ ਸਿੱਖੀ ਦੀ ਪੰਜ ਪ੍ਰਣਾਲੀ ਨੀਤੀ ਹੀ ਸੰਸਾਰਕ ਪੱਧਰ ਤੇ ਅਸਲ ਜਮਹੂਰੀਅਤ ਨੂੰ ਰੱਖ ਸਕਦਾ ਹੈ, ਜੋ ਗੁਰੂ ਖਾਲਸਾ ਪੰਥ ਦੇ ਹਿੱਸੇ ਹੈ। ਖਾਲਸਾ ਪੰਥ ਦੇ ਆਉਣ ਵਾਲੇ ਬਸ਼ਿੰਦੇ ਆਪਣੇ ਆਦਰਸ਼ਾਂ ਤੇ ਪਹਿਰਾ ਦੇ ਕੇ ਸਿੱਖ ਨੀਤੀ ਨੂੰ ਦੁਨਿਆਵੀ ਮਾਡਲ ਦਾ ਰੂਪ ਦੇਣ ਲਈ ਆਪਣੀ ਵਿੱਦਿਅਕ ਉੱਚਮਤਾ ਫੈਲਾਉਣ ਤੇ ਗੁਰ ਸਿਧਾਂਤਾਂ ਦੇ ਪ੍ਰਮੁੱਖ ਤੇ ਆਪਣੀ ਸ਼ਖਸੀਅਤ ਨੂੰ ਉਭਾਰਨ, ਤਾਂ ਜੋ ਹਲੀਮੀ ਰਾਜ ਦਾ ਸੰਕਲਪ ਪੂਰਾ ਹੋ ਸਕੇ।
ਸਿੱਖਾਂ ਨੇ ਆਪਣੇ ਹਿੱਤ ਨੂੰ ਪਿੱਛੇ ਰੱਖ ਕੇ ਦੇਸ਼ ਹਿੱਤ ਦੇ ਦੇਸ਼ ਹਿੱਤ ਦੇ ਅਤੇ ਲੋਕ ਭਲਾਈ ਦੇ ਲਈ ਆਪਣੀ ਆਪਣੀਆਂ ਕੁਰਬਾਨੀਆਂ ਨੂੰ ਸਾਹਮਣੇ ਰੱਖਿਆ, ਜਿਸ ਦਾ ਸਿੱਟਾ ਇਹੀ ਸੀ ਕਿ ਲੋਕ ਨੀਤੀ ਘਾੜਨ ਵਕਤ ਸਿੱਖ ਪ੍ਰਤੀਨਿਧਤਾ ਨੂੰ ਕੋਈ ਥਾਂ ਨਾ ਦਿੱਤੀ ਗਈ, ਸਗੋਂ ਬਹੁਮੁਖੀ ਆਧਾਰ ਤੇ ਉਹਨਾਂ ਨੂੰ ਇੱਕ ਫਿਰਕਾ ਗਣਾ ਦਿੱਤਾ। ਇਸ ਪ੍ਰੋਗਰਾਮ ਦੇ ਅੰਤ ਦੇ ਵਿੱਚ ਜਾਣਦੇ ਹਾਂ ਕਸ਼ਮੀਰ ਸਿੱਖ ਸਰਗਰਮੀਆਂ ਬੀਬੀ ਇਸ਼ਮੀਤ ਕੌਰ ਜੀ ਪਾਸੋਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ ਵਿੱਚ ਮਰਿਆਦਾ ਦੀ ਉਲੰਘਣਾ ਕਰਨ ਵਾਲੇ ਇੱਕ ਨੌਜਵਾਨ ਦੀ ਵਾਇਰਲ ਵੀਡੀਓ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੰਜੀ ਸੈਕਿੰਡ ਦੀ ਰੀਲ ਵਿੱਚ ਨੌਜਵਾਨ ਨੂੰ ਪੈਰ ਪਾਣੀ ਵਿੱਚ ਰੱਖ ਕੇ ਕੁੱਲਾ ਕਰਦੇ ਅਤੇ ਸਰੋਵਰ ਵਿੱਚ ਥੁੱਕਦੇ ਵੇਖਿਆ ਗਿਆ। ਐਸ ਜੀ ਪੀ ਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨੜ ਨੇ ਇਸ ਕਿਰਿਆ ਦੀ ਕੜੀ ਨਿੰਦਾ ਕੀਤੀ। ਨੌਜਵਾਨ, ਜਿਸ ਦੀ ਪਛਾਣ ਸੁਬਾਨ ਰੰਗਰੇਸ਼ ਵਜੋਂ ਵਜੋਂ ਹੋਈ, ਨੇ ਅਗਿਆਨਤਾ ਕਾਰਨ ਹੋਈ ਗਲਤੀ ਦੱਸਦਿਆਂ ਮਾਫੀ ਮੰਗੀ ਹੈ।
ਐਸਜੀਪੀਸੀ ਨੇ ਸੋਸ਼ਲ ਮੀਡੀਆ ਤੇ ਸਰੋਵਰ ਵਿੱਚ ਬਾੜ ਜਾਂ ਪਾਣੀ ਵਧਣ ਦੇ ਦਾਅਵਿਆਂ ਨੂੰ ਗਲਤ ਕਰਾਰ ਦਿੰਦਿਆਂ ਕਿਹਾ ਕਿ ਪਾਣੀ ਦਾ ਪੱਧਰ ਨਿਯੰਤਰਿਤ ਹੈ। ਇਸ ਦੇ ਨਾਲ ਹੀ ਐਸਜੀਪੀਸੀ ਦੀ ਕਾਰਜਕਾਰੀ ਕਮੇਟੀ ਨੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਆਪ ਨੇਤਾ ਆਤਿਸ਼ੀ ਖਿਲਾਫ ਕਥਿਤ ਤੌਰ ਤੇ sikh ਗੁਰੂਆਂ ਬਾਰੇ ਅਪਮਾਨਜਨਕ ਟਿੱਪਣੀਆਂ ਕਰਨ ਤੇ ਕਾਨੂੰਨੀ ਕਾਰਵਾਈ ਕਰਨ ਦਾ ਫੈਸਲਾ ਕੀਤਾ ਹੈ। punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਸਜੀਪੀਸੀ ਪ੍ਰਧਾਨ ਧਾਮੀ ਤੇ ਸਿਆਸੀ ਦਬਾਅ ਹੇਠ ਕੰਮ ਕਰਨ ਦੇ ਦੋਸ਼ ਲਗਾਏ, ਜਿਸ ਨਾਲ ਟਕਰਾਅ ਹੋਰ ਵੱਧ ਗਿਆ ਹੈ। ਤਿੰਨ ਸੌ ਅਠੱਤੀ ਗੁੰਮ ਸਰੂਪਾਂ ਦੀ ਜਾਂਚ ਮਾਮਲੇ 'ਚ ਐਸਜੀਪੀਸੀ ਅਤੇ punjab ਸਰਕਾਰ ਵਿਚਕਾਰ ਤਣਾਅ ਜਾਰੀ ਹੈ। ਐਸਜੀਪੀਸੀ ਨੇ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਚੱਲਣ ਦੀ ਗੱਲ ਰਹੀ ਹੈ। ਇਸ ਤੋਂ ਇਲਾਵਾ ਸ੍ਰੀ ਅਨੰਦਪੁਰ ਸਾਹਿਬ ਵਿੱਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮਾਂ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਐਸਜੀਪੀਸੀ ਨੇ ਏਆਈ ਦੀ ਗਲਤ ਵਰਤੋਂ ਨਾਲ ਬਣਾਈਆਂ ਝੂਠੀਆਂ ਤਸਵੀਰਾਂ ਅਤੇ ਵੀਡੀਓਜ਼ ਤੇ ਸਖਤ ਇਤਰਾਜ਼ ਜਤਾਇਆ ਹੈ। ਐਸਜੀਪੀਸੀ ਵੱਲੋਂ ਦੋ ਹਜ਼ਾਰ ਪੰਜੀ ਛੱਬੀ ਲਈ ਕਾਲਜਾਂ ਵਿੱਚ ਦਾਖਲੇ ਖੁੱਲ੍ਹੇ ਹਨ ਅਤੇ ਪਟਿਆਲਾ ਵਿੱਚ sikh ਉਮੀਦਵਾਰਾਂ ਲਈ ਮੁਫਤ ਨਿਕਾਸ ਸੇਵਾਵਾਂ ਦੀ ਕੋਚਿੰਗ ਵੀ ਸ਼ੁਰੂ ਕੀਤੀ ਜਾ ਰਹੀ ਹੈ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।